ਵਾਰਿਸ ਪੰਜਾਬ ਦੇ ਜਥੇਬੰਦੀ ਦੇ ਨਾਮ ਕਥਿਤ ਇੱਕ ਗਰੁੱਪ ਦੀ ਚੈਟ ਕਾਫੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਕਈ ਵੱਡੇ ਸਿਆਸੀ ਲੀਡਰਾਂ ਨੂੰ ਨਿਸ਼ਾਨਾ ਬਣਾਉਣ ਦਾ ਜ਼ਿਕਰ ਕੀਤਾ ਗਿਆ ਹੈ। ਇਹ ਜਥੇਬੰਦੀ ਖਡੂਰ ਸਾਹਿਬ ਤੋਂ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਦੇ ਨਾਲ ਸੰਬੰਧਿਤ ਹੈ, ਜਿਸ ਨੂੰ ਲੈ ਕੇ ਪਿਛਲੇ ਦਿਨੀ ਇੱਕ ਸੋਸ਼ਲ ਮੀਡੀਆ ਐਕਟਿਵਿਸਟ ਨੇ ਸਾਂਸਦ ਅਤੇ ਉਸਦੇ ਸਾਥੀਆਂ ਤੇ ਇਲਜ਼ਾਮ ਲਾਏ ਸਨ। ਸੋਸ਼ਲ ਐਕਟਿਵਿਸਟ ਭਗਤ ਸਿੰਘ ਦੁਆਬੀ ਵੱਲੋਂ ਵਾਇਰਲ ਕੀਤੀ ਗਈ ਹੈ। ਇਸ ਤਹਿਤ ਉਸਨੇ ਖਦਸ਼ਾ ਪ੍ਰਗਟਾਇਆ ਹੈ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਸਮੇਤ ਚਾਰ ਪ੍ਰਮੁੱਖ ਸ਼ਖਸੀਅਤਾਂ ਨੂੰ ਨਿਸ਼ਾਨਾ ਬਣਾਉਣ ਬਾਰੇ ਜ਼ਿਕਰ ਕੀਤਾ ਗਿਆ ਹੈ। ਚੈਟ ਦੇ ਵਿੱਚ ਦਿਖਾਇਆ ਗਿਆ ਹੈ, ਜੋ ਲਿਖਿਆ ਗਿਆ ਹੈ ਉਹ ਵੀ ਤੁਹਾਨੂੰ ਮੌਕੇ ਤੇ ਦਿਖਾ ਰਹੇ ਹਾਂ। ਉਸ ਦੇ ਵਿੱਚ ਇਹ ਅੰਮ੍ਰਿਤਪਾਲ ਦੇ ਸਾਥੀਆਂ ਦਾ ਗਰੁੱਪ ਨਜ਼ਰ ਆ ਰਿਹਾ ਹੈ ਜੋ ਚੈਟ ਕਰਦਾ ਦਿਖਾਈ ਦੇ ਰਿਹਾ ਹੈ, ਜਿਸ ਦੇ ਸਕਰੀਨਸ਼ਾਟ ਨੇ। ਉਸਨੇ ਕਿਹਾ ਹੈ ਕਿ ਇਸ ਗਰੁੱਪ ਦੇ ਵਿੱਚ ਲਗਭਗ 600 ਤੋਂ ਵੱਧ ਲੋਕ ਸ਼ਾਮਿਲ ਨੇ ਅਤੇ ਇਸ ਗਰੁੱਪ ਦੇ ਵਿੱਚ ਵੱਡੇ ਲੀਡਰ ਸਾਹਿਬਾਨਾਂ ਦੇ ਕਤਲ ਦੀ ਸਾਜ਼ਿਸ਼ ਰਚੀ ਜਾ ਰਹੀ ਹੈ। ਉਸਨੇ ਸਕਰੀਨਸ਼ਾਟ ਦੇ ਨਾਲ ਕੁਝ ਕੁਝ ਰਿਕਾਰਡਿੰਗਾਂ ਦਾ ਵੀ ਜ਼ਿਕਰ ਕੀਤਾ ਹੈ। ਸੋਸ਼ਲ ਐਕਟਿਵਿਸਟ ਦਾ ਨੇ ਖਦਸ਼ਾ ਪ੍ਰਗਟਾਇਆ ਹੈ ਕਿ ਇਸ ਕਤਲ ਦੀ ਸਾਜ਼ਿਸ਼ ਦੇ ਵਿੱਚ ਹੇਠ ਲਿਖੀ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ, ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ, ਅਕਾਲੀ ਦਲ ਦੇ ਸੀਨੀਅਰ ਲੀਡਰ ਬਿਕਰਮ ਮਜੀਠੀਆ ਤੇ ਪਲਵਿੰਦਰ ਸਿੰਘ ਤੜਵਾੜਾ ਦਾ ਜ਼ਿਕਰ ਕੀਤਾ ਗਿਆ ਹੈ, ਜਿਸ ਦੀ ਕਤਲ ਦੀ ਸਾਜ਼ਿਸ਼ ਜਿਹੜੀ ਹੈ ਉਹ ਰਚੀ ਜਾ ਰਹੀ ਹੈ। ਉਸਨੇ ਇਹ ਵੀ ਖਦਸ਼ਾ ਪ੍ਰਗਟਾਇਆ ਹੈ ਕਿ ਕਥਿਤ ਗਰੁੱਪ ਵਾਲੇ ਵਿਅਕਤੀਆਂ ਦੇ ਵੱਲੋਂ ਇਸ ਕੰਮ ਨੂੰ ਛੇਤੀ ਤੋਂ ਪਹਿਲਾਂ ਕਰਨ ਦੀ ਗੱਲ ਕਹੀ ਜਾ ਰਹੀ ਹੈ। ਹਾਲਾਂਕਿ ਇਹਨਾਂ ਕੋਲ ਕੀ ਹਥਿਆਰ ਨੇ ਅਤੇ ਇਹਨਾਂ ਨੇ ਕੀ ਤਿਆਰੀ ਕੀਤੀ ਹੈ, ਉਸ ਦਾ ਪਤਾ ਨਹੀਂ ਲੱਗ ਸਕਿਆ। ਜ਼ਿਕਰਯੋਗ ਹੈ ਕਿ ਸੋਸ਼ਲ ਐਕਟਿਵਿਸਟ ਭਗਤ ਸਿੰਘ ਦੁਆਬੀ ਨੇ ਪਿਛਲੇ ਕੁਝ ਦਿਨਾਂ ਦੌਰਾਨ ਸੰਸਦ ਮੈਂਬਰ ਅੰਮ੍ਰਿਤਪਾਲ ਤੇ ਉਸਦੇ ਸਾਥੀਆਂ ਤੋਂ ਆਪਣੇ ਅਤੇ ਆਪਣੇ ਪਰਿਵਾਰ ਨੂੰ ਜਾਨ ਦਾ ਖਤਰਾ ਦੱਸਿਆ ਸੀ। ਉੱਥੇ ਹੀ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਐਤਵਾਰ ਨੂੰ 21 ਅਪ੍ਰੈਲ ਨੂੰ ਦੋਸ਼ ਲਾਇਆ ਕਿ ਵਾਰਿਸ ਪੰਜਾਬ ਦੇ ਸੰਗਠਨ ਦੇ ਨਾਲ ਜੁੜੇ ਕੁਝ ਖਾਲਿਸਤਾਨੀ ਸਮਰਥਕ ਉਹਨਾਂ ਤੇ ਪੰਜਾਬ ਦੇ ਹੋਰ ਨੇਤਾਵਾਂ ਦੀਆਂ ਹੱਤਿਆ ਦੀ ਸਾਜ਼ਿਸ਼ ਰਚ ਰਹੇ ਨੇ। ਇਸ ਸੰਗਠਨ ਦਾ ਮੁਖੀ ਕੱਟੜਪੰਥੀ ਪ੍ਰਚਾਰਕ ਅੰਮ੍ਰਿਤਪਾਲ ਸਿੰਘ ਹੈ। ਬਿੱਟੂ ਨੇ ਦਾਅਵਾ ਕੀਤਾ ਹੈ ਕਿ ਸੋਸ਼ਲ ਮੀਡੀਆ ਮੰਚ ਤੇ ਚੈਟ ਦੇ ਲੀਕ ਹੋਏ ਸਕਰੀਨਸ਼ਾਟ ਰਾਹੀਂ ਇਸ ਸਾਜ਼ਿਸ਼ ਦਾ ਪਰਦਾਫਾਸ਼ ਹੋਇਆ ਹੈ। ਬਿੱਟੂ ਨੇ ਅੱਗੇ ਕਿਹਾ ਕਿ ਕੇਂਦਰ ਸਰਕਾਰ ਨੇ ਵਾਰਿਸ ਪੰਜਾਬ ਦੇ ਸੰਗਠਨ ਦੇ ਨਾਲ ਜੁੜੇ ਲੋਕਾਂ ਵੱਲੋਂ ਰਚੀ ਸਾਜ਼ਿਸ਼ ਨੂੰ ਗੰਭੀਰਤਾ ਨਾਲ ਲਿਆ ਜਾਵੇ। ਉਹਨਾਂ ਸੁਚੇਤ ਕੀਤਾ ਹੈ ਕਿ ਅਜਿਹੇ ਸਮੂਹਾਂ ਦੀਆਂ ਸਰਗਰਮੀਆਂ ਸੂਬੇ ਨੂੰ ਅਸਥਿਰਤਾ ਵੱਲ ਧੱਕ ਰਹੀਆਂ ਨੇ। WhatsApp chat ਦੇ ਸਕਰੀਨਸ਼ਾਟ ਤੋਂ ਪਤਾ ਲੱਗ ਰਿਹਾ ਹੈ ਕਿ ਇਸ ਦੇ ਮੈਂਬਰ ਖਡੂਰ ਸਾਹਿਬ ਤੋਂ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਦੀ ਰਾਸ਼ਟਰੀ ਸੁਰੱਖਿਆ ਕਾਨੂੰਨ NSA ਤਹਿਤ ਇੱਕ ਹੋਰ ਸਾਲ ਲਈ ਹਿਰਾਸਤ ਵਧਾਉਣ ਨੂੰ ਲੈ ਕੇ ਬਿੱਟੂ ਤੇ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਨਿਸ਼ਾਨਾ ਬਣਾਉਣ ਦੀ ਇੱਛਾ ਰੱਖਦੇ ਨੇ। ਪੰਜਾਬ ਸਰਕਾਰ ਨੇ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੀ ਮਿਆਦ ਇੱਕ ਸਾਲ ਲਈ ਵਧਾ ਦਿੱਤੀ ਹੈ। ਅੰਮ੍ਰਿਤਪਾਲ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੈ। 23 ਅਪ੍ਰੈਲ 2023 ਨੂੰ ਗ੍ਰਿਫਤਾਰ ਕੀਤੇ ਜਾਣ ਤੋਂ ਬਾਅਦ ਉਸ ਨੂੰ NSA ਤਹਿਤ ਹਿਰਾਸਤ ਦੇ ਵਿੱਚ ਰੱਖਿਆ ਗਿਆ। ਬਿੱਟੂ ਨੇ ਕਿਹਾ ਕਿ ਕੇਂਦਰੀ ਰਾਸ਼ਟਰ ਵਿਰੋਧੀ ਤਾਕਤ ਨੂੰ ਪੰਜਾਬ ਦੇ ਵਿੱਚ ਅਸਥਿਰ ਕਰਨ ਦੀ ਆਗਿਆ ਨਹੀਂ ਦੇਵਾਂਗੇ। ਸ਼ਾਂਤੀ ਅਤੇ ਏਕਤਾ ਪ੍ਰਤੀ ਆਪਣੀ ਵਚਨਬੱਧਤਾ ਦੁਹਰਾਉਂਦੇ ਹੋਏ ਬਿੱਟੂ ਨੇ ਕਿਹਾ ਕਿ ਆਪਣੇ ਪਰਿਵਾਰ ਦੀ ਕੁਰਬਾਨੀ ਦੀ ਵਿਰਾਸਤ ਨੂੰ ਯਾਦ ਕੀਤਾ। ਉਹਨਾਂ ਕਿਹਾ ਕਿ ਮੇਰੇ ਦਾਦਾ ਬੇਅੰਤ ਸਿੰਘ ਨੇ ਪੰਜਾਬ ਦੇ ਵਿੱਚ ਸ਼ਾਂਤੀ ਲਈ ਆਪਣੀ ਜਾਨ ਕੁਰਬਾਨ ਕਰ ਦਿੱਤੀ। ਮੈਂ ਸ਼ਹੀਦਾਂ ਦੇ ਪਰਿਵਾਰਾਂ ਦੇ ਨਾਲ ਸੰਬੰਧ ਰੱਖਦਾ ਹਾਂ ਅਤੇ ਕੱਟੜਪੰਥੀ ਧਮਕੀਆਂ ਤੋਂ ਨਹੀਂ ਡਰਦਾ। ਮੈਂ ਪੰਜਾਬ ਦੇ ਵਿੱਚ ਫਿਰ ਤੋਂ ਹਨੇਰੇ ਦੇ ਵਿੱਚ ਨਹੀਂ ਜਾਣ ਦੇਵਾਂਗਾ। ਇਸ ਸਾਜ਼ਿਸ਼ ਪਿੱਛੇ ਜੋ ਲੋਕ ਨੇ, ਉਹਨਾਂ ਨੂੰ ਇਸ ਨਤੀਜੇ ਜਿਹੜੇ ਨੇ ਇਹ ਭੁਗਤਣੇ ਪੈਣਗੇ।
ਬਾਬਾ ਬਖਸ਼ੀਸ਼ ਸਿੰਘ ਜੀ ਨਾਲ ਤਾਂ ਤਾਂ ਮੁਲਾਕਾਤ ਕਰੋ ਜੇ ਕਿਸੇ ਨੇ ਇਤਿਹਾਸ ਨੂੰ ਸੁਣਨਾ, ਸਮਝਣਾ, ਅੱਖੀਂ ਦੇਖਣਾ ਹੋਵੇ। ਪਰ ਸਿੰਘਾਂ ਕੋਲੇ ਜੋਸ਼ ਹੈ, ਹੋਸ਼ ਵੀ ਹੋਣੀ ਜ਼ਰੂਰੀ ਹੈ। ਤੇ ਬਾਬਾ ਬਖਸ਼ੀਸ਼ ਸਿੰਘ ਜੀ ਕੋਲੇ ਪੂਰੀ ਖਾੜਕੂ ਲਹਿਰ ਸੁਣ ਲਓ, ਸਾਰਾ ਕੁਝ ਉਹਨਾਂ ਦੇ ਕੋਲ ਹੈ। ਐਵੇਂ ਨਹੀਂ ਉਹ ਮੈਦਾਨ 'ਚ ਕੁੱਦੇ ਹੋਏ। ਪਰ ਅਕਲ ਨਾਲ ਸਾਨੂੰ ਕੰਮ ਕਰਨਾ ਪਏਗਾ। ਬਾਬਾ ਬਖਸ਼ੀਸ਼ ਸਿੰਘ ਜੀ ਤੋਂ ਅਕਲ ਲੈ ਸਕਦੇ ਹੋ। ਤੇ ਜਦੋਂ ਸੱਸੇ ਵਾਲੇ ਦੀ ਗੱਲ ਚੱਲੀ ਸੀ ਨਾ, ਤੇ ਉਹਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਲਿਬਾਸ ਉਵੇਂ ਹੀ ਬਣ ਕੇ ਸ਼ਰਬਤ ਪਿਲਾਇਆ ਸੀ। ਇੱਕ ਬੀਬੀ ਪਟਿਆਲੇ ਤੋਂ ਕਹਿਣ ਲੱਗੀ, ਮੈਂ ਸ਼ਹੀਦੀ ਦੇਣ ਲਈ ਤਿਆਰ ਹਾਂ, ਪਰ ਮੇਰੇ ਬੱਚਿਆਂ ਨੂੰ ਕੋਈ ਸਾਂਭ ਲਵੇ। ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਚਾਰ ਵਾਰ ਦਿੱਤੇ ਸਾਡੇ ਤੋਂ, ਚਾਰੇ ਲਾਲ। ਮਾਤਾ ਪਿਤਾ ਤਾਂ ਵਾਰਿਆ ਹੀ ਆ ਤੇ ਆਪਣਾ ਆਪ ਵੀ ਸਾਡੇ ਹਵਾਲੇ ਕਰ ਦਿੱਤਾ। ਆਪ ਚੇਲੇ ਬਣ ਗਏ ਸਾਡੇ ਸਾਹਮਣੇ, ਪੰਚਾਂ ਦੇ ਸਾਹਮਣੇ। ਚਮਕੌਰ ਦੀ ਗੜ੍ਹੀ 'ਚ ਖਾਲਸੇ ਦਾ, ਪੰਜਾਂ ਦਾ, ਪੰਚਾਂ ਦਾ ਹੁਕਮ ਮੰਨਿਆ, ਪਰ ਨਿਡਰ ਹੋ ਕੇ ਤਾੜੀ ਮਾਰ ਕੇ ਨਿਕਲੇ ਸਨ ਉੱਥੋਂ। ਸਾਨੂੰ ਸਤਿਗੁਰ ਨੇ ਨਿਡਰ ਬਣਾਇਆ, ਨਿਰਭੈ ਬਣਾਇਆ। ਸੋ ਜਦੋਂ 1984 ਵਿੱਚ ਵੀ ਦਰਬਾਰ ਸਾਹਿਬ 'ਤੇ ਅਟੈਕ ਹੋਇਆ ਤਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਪਹਿਲਾਂ ਹੀ ਇਹ ਗੱਲ ਕਹਿ ਤੀ ਸੀ ਕਿ ਜੇ ਕਿਸੇ ਨੂੰ ਪਰਿਵਾਰ ਦੀ ਯਾਦ ਆਉਂਦੀ ਹੈ ਜਾਂ ਕੋਈ ਜਾਣਾ ਚਾਹੁੰਦਾ, ਇਹ ਨਾ ਸੋਚਿਓ ਵੀ ਹਾਏ ਅਸੀਂ ਸੰਤਾਂ ਵੱਲ ਪਿੱਠ ਕਰ ਲਈ। ਕਹਿੰਦੇ ਨਹੀਂ, ਡਰ ਕੇ ਨਹੀਂ, ਨਿਡਰ ਹੋ ਕੇ ਜਿਹਨੇ ਮਰਨਾ ਨਾ, ਜਿਹਨੇ ਸ਼ਹੀਦੀ ਦੇਣੀ ਆ, ਉਹੀ ਇੱਥੇ ਰੁਕੇ। ਤੇ ਫੌਜ ਤੋਂ ਵੀ ਅਸੀਂ ਲੰਘਾ ਦਿੰਦੇ ਹਾਂ, ਦੱਸੋ ਜਾਣਾ? ਕਾਫੀ ਸਾਰੇ ਸਾਰੇ ਸਿੰਘ ਪਿਛਲੀ ਗਲੀ ਵਿੱਚ ਦੀ ਲੰਘ ਕੇ ਚਲੇ ਗਏ ਸਨ। ਸੋ ਜਿਹਨੇ ਸ਼ਹੀਦੀ ਦੇਣੀ ਆ ਖਾਲਸਾ ਪੰਥ ਲਈ, ਉਹਨੂੰ ਨਾਮ ਵੀ ਨਾਲੋਂ ਨਾਲ ਜਪਣਾ ਪੈਣਾ। ਵਾਹਿਗੁਰੂ ਜੀ, ਸ਼ਹੀਦੀ ਦੇਣੀ ਕੋਈ ਸੌਖੀ ਨਹੀਂ, ਨਿਰਭੈ ਬਣਨਾ ਕੋਈ ਸੌਖਾ ਨਹੀਂ, ਨਿਡਰ ਬਣਨਾ ਕੋਈ ਸੌਖਾ ਨਹੀਂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ। ਨਾ ਕਿਸੇ ਤੋਂ ਡਰੋ ਤੇ ਨਾ ਕਿਸੇ ਨੂੰ ਡਰਾਓ। ਆਜ਼ਾਦ ਹਸਤੀ ਵਾਂਗੂ ਜੀਣਾ ਸਿੱਖੋ। ਵਾਹਿਗੁਰੂ ਜੀ ਕਾ ਖਾਲਸਾ।